ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਨਹਿਰ ਦੇ ਨੇੜੇ ਹੀ ਘਰ ਆ ਬਾਈ ਦਾ, ਠੀਕ ਹੈ ਜੀ। ਨਹਿਰ ਜਾਂਦੀ ਜਿਹੜੀ ਸਹਿਣੇ ਦੀ। ਤੇ ਵੱਧ ਜਾਣਕਾਰੀ ਆਪਾਂ ਲੈਂਦੇ ਹਾਂ ਬਾਈ ਤੋਂ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਨੰਬਰ?
9877477376 ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਕਦੋਂ ਕੁ ਸੂਈ ਹੈ ਮੱਝ ਆਪਣੀ ਇਹ?
ਇਹ ਬਸ ਹੁਣੀ ਸੂਈ ਹੋਈ ਹੈ ਜੀ।
ਠੀਕ ਹੈ, ਹਲੇ ਜੇਰ ਪਈ ਨਹੀਂ?
ਅਜੇ ਜੇਰ ਪੈਣੀ ਬਾਕੀ ਹੈ ਜੀ।
ਠੀਕ ਹੈ ਜੀ, ਜੇਰ ਪੈਣੀ ਬਾਕੀ ਹੈ ਜੀ ਹਲੇ। ਠੀਕ ਹੈ ਜੀ। ਮਗਰ ਭਰਾ ਕੀ ਇਹਦੇ?
ਕੱਟਾ ਜੀ।
ਠੀਕ ਹੈ ਜੀ, ਕੱਟਾ। ਤੇ ਕਿੰਨਵੇਂ ਸੂਏ ਸੂਈ ਆ ਵੀਰੇ ਮੱਝ ਇਹ?
ਦੂਸਰੇ ਜੀ।
ਹੈ?
ਦੂਸਰੇ ਜੀ।
ਦੂਜੇ ਸੂਏ ਸੂਈ ਹੈ ਬਾਈ। ਤੇ ਪਿਛਲੇ ਸੂਏ ਦੁੱਧ ਬਾਈ ਕਿੰਨਾ ਦਿੱਤਾ ਸੀ ਇਹਨੇ?
11 ਲੀਟਰ ਜੀ।
11 ਲੀਟਰ ਦਿੱਤਾ ਸੀ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ। ਰੇਟ ਰੂਟ ਭਰਾ ਇਹਦਾ?
ਰੇਟ ਦਾ 93,000 ਆ ਜੀ, ਦੇਣ ਲੈਣੀ ਬਸ।
93,000, ਠੀਕ ਹੈ ਜੀ। ਝੋਟੀ ਸੋਹਣੀ ਹੈ, ਸਿੰਗ ਸੁੰਗ, ਫੇਸ ਕੁਆਲਿਟੀ। ਬਾਕੀ ਬੱਚਾ ਬਹੁਤ ਸੋਹਣਾ ਦਿੱਤਾ ਜੀ, ਕੱਟੀ ਦੇ ਦੀ ਕਿਆ ਬਾਤ ਸੀ, ਲੀਲੀ ਰਾਵੀ ਕੱਟਾ ਦਿੱਤਾ, ਕੱਟੇ ਨੂੰ ਜਨਮ ਦਿੱਤਾ। ਠੀਕ ਹੈ ਜੀ। ਬਾਈ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਜੀ ਨੇ ਆਪਾਂ ਨੂੰ ਰੇਟ ਵੀ ਦੱਸਤਾ ਜੀ, 93,000। ਝੋਟੀ ਸੂਈ ਹੈ ਦੂਜੇ ਸੂਏ, ਹਾਲੇ ਹੁਣੀ 5-7 ਮਿੰਟ ਹੋਇਆ ਜਦੋਂ ਜੇਰ ਹਾਲੇ ਪੈ ਰਹੀ ਆ। ਠੀਕ ਹੈ ਜੀ, ਦੇਖ ਸਕਦੇ ਫੇਸ ਬਿਊਟੀ, ਸਿੰਗ ਸੁੰਗ, ਲੇਵਾ ਲੂਵਾ, ਤੋਰਾ ਤਾਰਾ ਬਹੁਤ ਸੋਹਣਾ ਝੋਟੀ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਲੇਵਾ ਨੇੜੇ ਤੋਂ ਦਿਖਾਣੇ ਤੁਹਾਨੂੰ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.